ਮੇਰੇ ਬਾਬੁਲਾ, ਗੁਰਮੁਖੀ ਗਲ ਪਾਇਆ। ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ ਜੋ ਸੁਭਾਗੀ ਜੋੜੀ ਦੇ ਸ਼ੁਭ ਆਨੰਦ ਕਾਰਜ ਦੀਆਂ ਚਾਰ ਲਾਵਾਂ ਦੀ ਜੋ ਮਰਿਆਦਾ ਹੈ, ਨਿਰਵਿਘਨਤਾ ਸਹਿਤ ਸੰਪੂਰਨ ਹੋਈ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸੁਭਾਗੀ ਜੋੜੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ, ਕਿ ਜਿਹੜੇ ਗੁਰੂ ਦੇ, ਰੱਬ ਦੇ ਪਿਆਰੇ ਜਦੋਂ ਐਸੇ ਸੰਜੋਗ ਬਣਦੇ ਨੇ, ਉਹ ਅਰਦਾਸ ਬੇਨਤੀ ਕਰਦੇ ਨੇ ਕਿ ਧੰਨ ਪਿਰ ਇਹ ਨਾ ਆਖੀਐ ਬਹਿਣ ਇਕੱਠੇ ਹੋਏ, ਏਕ ਜੋਤ ਦੁਇ ਮੂਰਤੀ ਧੰਨ ਪਿਰ ਕਹੀਐ ਸੋਇ। ਭਾਵ ਸਰੀਰ ਦੋ ਨੇ, ਪਰ ਦੋਨਾਂ ਸਰੀਰਾਂ ਦੀ ਸੋਚ ਇੱਕ ਹੋ ਜਾਵੇ ਤੇ ਜੀਵਨ ਬਹੁਤ ਚੰਗਾ ਬਤੀਤ ਹੋ ਜਾਂਦਾ ਹੈ। ਸੋ ਅਰਦਾਸ ਹੈ ਵਾਹਿਗੁਰੂ ਜੀ ਦੇ ਅੱਗੇ, ਮਹਾਰਾਜ ਆਪਣੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਯਾਦ ਕਰਦਿਆਂ, ਖਾਲਸਾ ਮੇਰੋ ਰੂਪ ਕੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਕੈ ਅੰਗਾ, ਖਾਲਸੇ ਕੇ ਹਉ ਸਦ ਸਦ ਸੰਗਾ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ। ਸਭ ਇਹੀ ਕਹੀ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸਤਿਗੁਰ ਪਾਤਸ਼ਾਹ ਜੀ ਦੇ ਦਰ ਕਰਦੇ ਸਾਜੇ ਹੋਏ ਪਰਿਵਾਰ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਇਕੱਤਰ ਹੋਏ, ਸੁਭਾਗੀ ਜੋੜੀ ਦੇ ਸ਼ੁਭ ਆਨੰਦ ਕਾਰਜ ਹੋਏ। ਮਹਾਰਾਜ ਮਿਹਰ ਕਰਨ, ਦੋਨਾਂ ਪਰਿਵਾਰਾਂ ਵਿੱਚ ਆਪਸੀ ਮੇਲ ਮਿਲਾਪ, ਪਿਆਰ ਭਾਵ ਬਖਸ਼ਿਸ਼ ਕਰਨ, ਆਉਣ ਵਾਲਾ ਸਮਾਂ ਸੁੱਖ ਤੇ ਸ਼ਾਂਤੀ ਭਰਿਆ ਬਤੀਤ ਕਰਾਉਣ। ਬੱਚਿਆਂ ਨੂੰ ਮਾਤਾ ਪਿਤਾ ਦੇ ਆਗਿਆਕਾਰੀ, ਦੇਸ਼ ਕੌਮ ਦੇ ਸੇਵਾਦਾਰ ਔਰ ਚੜ੍ਹਦੀਆਂ ਕਲਾ ਵਾਲੇ ਜੀਵਨ ਮਹਾਰਾਜ ਬਖਸ਼ਿਸ਼ ਕਰਨ। ਜ਼ਿੰਦਗੀ ਦੇ ਵਿੱਚ ਰਹਿੰਦਿਆਂ ਖੁਸ਼ੀਆਂ ਖੇੜੇ, ਤਰੱਕੀਆਂ ਗੁਰੂ ਸਾਹਿਬ ਜੀ ਬਖਸ਼ਣ। ਨਿਤਨੇਮ ਦੀ ਦਾਤ, ਗੁਰਸਿੱਖੀ ਜੀਵਨ ਸਭਨੀ ਜੀ। ਸੋ ਦਾਸਰਿਆਂ ਤੋਂ ਬਿਨਾਂ ਫੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਾਰੀਆਂ ਸੰਗਤਾਂ ਨੂੰ ਜੀਓ ਆਇਆਂ ਆਖਿਆ ਜਾਂਦਾ ਸਮੁੱਚੇ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ, ਦਾਸਰਿਆਂ ਵੱਲੋਂ। ਸਤਿਕਾਰਯੋਗ ਬਾਬਾ ਜੀ ਆਏ ਨੇ, ਉਹਨਾਂ ਦਾ ਵੀ ਇਸ ਸਥਾਨ ਤੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਕਿਉਂਕਿ ਸੰਗਤਾਂ ਉਸ ਪਾਵਨ ਸਥਾਨ ਤੋਂ ਆਈਆਂ ਨੇ, ਗੁਰੂ ਜੋ ਬਟਾਲੇ ਤੋਂ, ਜਿੱਥੇ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ ਸਨ। ਜਦੋਂ ਮਹਾਰਾਜ ਗਏ ਸਨ ਤੇ ਚਲੋ ਉਦੋਂ ਵੀ ਕਈ ਸਨ ਜਿਹੜੇ ਸ਼ਰਾਰਤੀ, ਉਹਨਾਂ ਆਖਿਆ ਇਹਨਾਂ ਨੂੰ ਉੱਥੇ ਬਹਾ ਦਿਓ।
ਤੇਰੀ ਤੁਮਰੀ ਕਿਰਪਾ ਮੈਂ ਸੂਤਕ ਕੋਇ ਨ ਜਾਣੈ ਤੁਮਰਾ ਅੰਤ। ਊਚੇ ਤੇ ਊਚਾ ਪ੍ਰਭ ਸਗਲ ਸਮਗਰੀ ਤੁਮਰੈ ਸੂਤਰ। ਤੁਮ ਤੇ ਹੋਏ ਸੋ ਆਗਿਆ, ਤੁਮਰੀ ਗਤ ਮਿਤ ਤੁਮ ਹੀ ਜਾਣ। ਨਾਨਕ ਦਾਸ ਸਦਾ ਕੁਰਬਾਨੀ, ਤੁਧ ਆਗੈ ਅਰਦਾਸ ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲੋ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਤਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰਨ ਨਿਧਿ ਆਵੈ ਧਾਈ, ਸਭ ਥਾਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰੇ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਕਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੈ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਬਾਜ਼ੂ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਵੇਕ ਦਾਨ, ਰਹਿਤ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨੀ ਸਰਦਾਨ, ਨਾਮ ਦਾਨ।
ਵਾਹਿਗੁਰੂ।
ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਘੱਟ ਕਾ ਰਾਖਾ ਤੂੰ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ।
ਵਾਹਿਗੁਰੂ।
ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਹੈ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਹੇਤ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਨ ਕਾ ਕਾਰਜ ਤਿਨ ਹੀ ਕੀਆ, ਮਾਣਸ ਕਿਆ ਵਿਚਾਰਾ ਰਾਮ। ਇਹਨਾਂ ਮਹਾਂਵਾਕਾਂ ਅਨੁਸਾਰ ਆਪ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਦਰ ਘਰ ਦੇ ਚਰਨ ਸੇਵਕ ਗੁਰਮੁਖ ਪਿਆਰੇ ਸਰਦਾਰ ਅਵਤਾਰ ਸਿੰਘ ਜੀ, ਸੱਚੇ ਪਾਤਸ਼ਾਹ ਜੀ, ਤਿਨਾਂ ਦੇ ਸੁਪੁੱਤਰ ਕਾਕਾ ਸਿਮਰਨਜੀਤ ਸਿੰਘ, ਆਪ ਜੀ ਦੇ ਦਰ ਘਰ ਦੇ ਚਰਨ ਸੇਵਕ ਭਾਈ ਰਮੇਕ ਸਿੰਘ ਜੀ, ਤਿਨਾਂ ਦੀ ਸੁਪੁੱਤਰੀ ਬੀਬੀ ਕੁਲਦੀਪ ਕੌਰ, ਇਹਨਾਂ ਬੱਚਿਆਂ ਦਾ ਸ਼ੁਭ ਆਨੰਦ ਕਾਰਜ ਆਪ ਜੀ ਦੀ ਪਾਵਨ ਮਰਿਆਦਾ ਅਨੁਸਾਰ ਪਾਵਨ ਹਜ਼ੂਰੀ ਦੇ ਵਿੱਚ ਆਪ ਜੀ ਦੀ ਕਿਰਪਾ ਦਾ ਸਦਕਾ ਸੰਪੂਰਨ ਹੋਇਆ ਹੈ। ਆਪ ਜੀ ਨੇ ਜਿਸ ਤਰ੍ਹਾਂ ਕਿਰਪਾ ਕਰਕੇ ਇਸ ਸੇਵਕ ਪਰਿਵਾਰ ਦੇ ਇਸ ਕਾਰਜ ਨੂੰ ਸੰਪੂਰਨ ਕੀਤਾ, ਇਸੇ ਤਰ੍ਹਾਂ ਕਿਰਪਾ ਕਰਨੀ, ਰਹਿੰਦੇ ਕਾਰਜਾਂ ਦੇ ਵਿੱਚ ਅੰਗੀਕਾਰ ਹੋ ਕਰਕੇ ਸੇਵਕਾਂ ਦੇ ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਨੇ, ਪਰਿਵਾਰ ਨੂੰ ਚੜ੍ਹਦੀਆਂ ਕਲਾ, ਦੇਹ ਅਰੋਗਤਾ, ਤੰਦਰੁਸਤੀ ਬਖਸ਼ਿਸ਼ ਕਰਨੀ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਸ ਵਿੱਚ ਪ੍ਰੇਮ ਇਤਫਾਕ ਸਲੂਕ ਬਖਸ਼ਿਸ਼ ਕਰਨਾ, ਗੁਰਮੁਖ ਪਰਿਵਾਰ ਨੂੰ ਆਪ ਜੀ ਦੇ ਦਰ ਘਰ ਦੀ ਸੇਵਾ ਕਰਨ ਦਾ ਬਲ ਉੱਦਮ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀ, ਉਹ ਗੁਰਮੁਖ ਪਰਿਵਾਰਾਂ ਵੱਲੋਂ ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹੋਏ ਆਪ ਜੀ ਨੂੰ ਸੁੰਦਰ ਪੁਸ਼ਾਕੇ ਭੇਟਾ ਕੀਤੇ ਹਨ। ਆਪ ਅੰਗੀਕਾਰ ਕਰ ਰਹੇ ਹੋ, ਸੇਵਕ ਪਰਿਵਾਰਾਂ ਦੀ ਸੇਵਾ ਪ੍ਰਵਾਨ ਕਰਨੀ, ਕਮਾਈਆਂ ਵਿੱਚ ਬਰਕਤਾਂ ਬਖਸ਼ਿਸ਼ ਕਰਨੀਆਂ, ਆਪਣੇ ਦਰੋਂ ਘਰੋਂ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨੀ। ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਹੋਵੇ। ਸੱਚੇ ਪਾਤਸ਼ਾਹ ਜੀ, ਸੇਵਕ ਪਰਿਵਾਰ ਦੀ ਸੇਵਾ ਦਰ ਤੇ ਪ੍ਰਵਾਨ ਕਰਨੀ। ਐਸ ਵਕਤ ਆਪ ਜੀ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਸਰਬੱਤ ਸੰਗਤਾਂ ਵੱਲੋਂ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਅਤੇ ਕੀਰਤਨ ਦੇ ਸਤਿਕਾਰ ਵਜੋਂ ਬੇਅੰਤ ਮਾਇਆ ਭੇਟਾ ਕੀਤੀ। ਸਾਰੀਆਂ ਸੰਗਤਾਂ ਦੀ ਹਾਜ਼ਰੀ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ ਜੀ। ਐਸ ਵਕਤ ਕਰੋ ਕਿਰਪਾ, ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਿਹਾਲ ਕਿਰਤਾਰਥ ਕਰੋ ਜੀ। ਆਪ ਜੀ ਦਰ ਤੇ ਸੰਗਤ ਹਾਜ਼ਰ, ਹਾਜ਼ਰੀ ਦਰ ਪ੍ਰਵਾਨ ਕਰਨੀ। ਦਰ ਤੇ ਜੋ ਆਵੈ ਸੋ ਰਾਜੀ ਜਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਨ ਕੀ ਦੇਹ, ਜੋ ਪ੍ਰਭ ਕੋ ਮਿਲਬੋ ਰਾਜ ਕਰੇਗਾ ਖਾਲਸਾ ਆਖੀ ਰਹਿਣ, ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰੇ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ, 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 ਜੇ ਸਤਿਗੁਰ ਨਦਰ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਅਲੌਕਿਕ ਵਿਆਹ ਦੇਖਣ ਵਾਸਤੇ ਆਇਆ ਤੇ ਬਹੁਤ ਹੀ ਅੱਛਾ ਲੱਗਿਆ। ਲੋਕੀ ਤੇ ਆਡੰਬਰ ਵਗੈਰਾ ਕੁਛ ਕਰਕੇ ਕਿੰਨਾ ਵਿਆਹ ਨੂੰ ਇੰਨਾ ਬੋਝਲ ਬਣਾਤਾ, ਬਹੁਤ ਖਰਚੇ ਦਾ ਵਸੀਲਾ ਬਣਾਤਾ ਹੈ। ਇਹ ਜਿਹੜਾ ਸਿੰਪਲ ਸਾਦਾ ਔਰ ਜੋ ਗੁਰੂ ਘਰ ਦੇ ਪੂਰੀ ਮਰਿਆਦਾ ਦੇ ਮੁਤਾਬਿਕ ਤੁਹਾਡੇ ਬੇਟੇ ਦਾ ਜੋ ਵਿਆਹ ਹੋਇਆ, ਮੈਂ ਤੋਂ ਪ੍ਰਭਾਵਿਤ, ਮੇਰਾ Blooming Entertainment ਤੋਂ ਆਭਾਰੀ ਆ। ਦੱਸੋ ਜੀ, ਸਿਮਰਨਜੀਤ ਬਾਰੇ ਤੁਸੀਂ, ਉਹਨਾਂ ਦੇ ਪਿਤਾ ਜੀ, ਹੈ ਨਾ? ਕੀ ਨਾਂ ਤੁਹਾਡਾ ਜੀ?
ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਤੁਸੀਂ ਦੱਸੋ, ਇਸ ਵਿਆਹ ਤੋਂ ਤੁਹਾਨੂੰ ਕਿਵੇਂ ਲੱਗ ਰਿਹਾ, ਤੁਸੀਂ ਦੱਸੋ।
ਸਾਨੂੰ ਤੇ ਇਸ ਵਿਆਹ ਵੇਖ ਕੇ ਲੱਗਾ ਜੀ ਬਹੁਤ ਜ਼ਿਆਦਾ ਵਧੀਆ ਵਾ। ਲੋਕਾਂ ਨੂੰ, ਹਰ ਇੱਕ ਵੀਰ ਭਰਾ ਨੂੰ ਇਦਾਂ ਹੀ ਕਰਨਾ ਚਾਹੀਦਾ ਰਲ ਮਿਲ ਕੇ, ਇਹਦਾ ਖਰਚਾ ਨਹੀਂ ਹੋਣਾ ਚਾਹੀਦਾ ਤੇ ਹਿਸਾਬ ਦਾ ਸਾਦੇ ਬਰਾਬਰ ਦਾ ਕੰਮ ਹੋਣਾ ਚਾਹੀਦਾ।
ਠੀਕ, ਬੜੀ ਅੱਛੀ ਗੱਲ ਹੈ ਜੀ। ਤੇ ਤੁਸੀਂ ਇੱਥੇ ਬਠਿੰਡੇ ਰਹਿੰਦੇ ਹੋ?
ਨਹੀਂ ਜੀ, ਅਸੀਂ ਬਟਾਲਾ, ਗੁਰਦਾਸਪੁਰ ਸ਼ਹਿਰ 'ਚ ਰਹਿੰਦੇ ਜੀ।
ਅੱਛਾ, ਉੱਥੇ ਕੀ ਕਾਰੋਬਾਰ ਤੁਹਾਡਾ?
ਸਾਡਾ ਕੰਮ ਲੇਬਰ ਕਾਰਪੈਂਟਰ ਜੀ।
ਕਾਰਪੈਂਟਰ ਦਾ ਕੰਮ ਹੈਗਾ। ਹਾਂਜੀ। ਠੀਕ ਹੈ, ਚਲੋ ਜੀ। ਤੇ ਤੁਸੀਂ ਇਹਨਾਂ ਦੇ ਨਾਲ ਕਿਵੇਂ ਸੰਪਰਕ 'ਚ ਆਏ? ਤੁਹਾਨੂੰ ਕਿਵੇਂ ਮਤਲਬ ਇਹ ਲੜਕਾ ਮਿਲਿਆ, ਇੰਨਾ ਪਿਆਰਾ ਬੱਚਾ ਕਿਵੇਂ ਤੁਹਾਨੂੰ ਮਿਲਿਆ?
ਇਹ ਵੇਖੋ ਜੀ, ਸਾਨੂੰ ਇਹ ਇੱਦਾਂ ਮਿਲਿਆ ਵੀ ਇਹਨਾਂ ਦੇ ਨਾਲ ਇਹਨਾਂ ਮਤਲਬ ਸੰਬੰਧ ਰੱਖਿਆ। ਇਹਨਾਂ ਪਹਿਲਾਂ ਇੱਕ ਸੰਸਥਾ ਖੋਲ੍ਹੀ ਵੀ ਫ੍ਰੀ ਮਤਲਬ ਰੋਜ਼ਗਾਰ ਬੱਚਿਆਂ ਨੂੰ ਸਿਖਲਾਈ ਦੇਣ ਵਾਸਤੇ। ਤੇ ਉੱਥੇ ਇਹਨਾਂ ਦੇ ਨਾਲ ਜਾਣ ਖਲੋਣ, ਬਹਿਣ ਖਲੋਣ ਹੋ ਗਿਆ। ਤੇ ਉਹਨਾਂ ਦੇ ਨਾਲ ਇਹਨਾਂ ਦੀ ਸੰਗਤ ਹੋ ਗਈ ਸਾਡੇ ਬੇਟੇ ਦੀ। ਅੱਛਾ। ਤੇ ਉਹਨਾਂ ਦੇ ਨਾਲ ਮੁੜ ਕੇ ਇਹਨਾਂ ਨੇ ਫਿਰ ਨਾਲ ਰਲ ਕੇ ਬਾਣਾ ਪਾ ਲਿਆ।
ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ। ਤੇ ਬੇਟੀ ਜਿਹੜੀ ਹੈ ਮਤਲਬ ਹੈ, ਹੁਣ ਫਿਰ ਤੁਹਾਨੂੰ ਚੰਗਾ ਲੱਗਾ ਤੇ ਫਿਰ ਤੁਸੀਂ ਬੇਟੀ ਨਾਲ ਵਿਆਹ ਕਰਨ ਦਾ ਮਤਲਬ ਇਹਨਾਂ ਨੇ ਸੋਚ ਲਿਆ, ਹੈ ਨਾ?
ਹਾਂਜੀ।
ਤੇ ਠੀਕ ਹੈ, ਤੇ ਬੇਟੀ ਫਿਰ ਉਹ ਇਸ ਵਿਆਹ ਤੋਂ ਕਿਵੇਂ ਉਹਨੂੰ ਲੱਗਦਾ ਸੀ ਕਿ ਉਹ ਉਤਸ਼ਾਹਿਤ ਸੀ ਜਾਂ ਤੁਸੀਂ ਮਨਾਇਆ ਜਾਂ ਆਪਣੇ ਆਪ ਹੀ ਮੰਨਣ ਵਾਸਤੇ ਤਿਆਰ ਸੀ? ਹਾਂ।
ਨਹੀਂ ਜੀ, ਉਹ ਆਪਣੇ ਆਪ ਹੀ ਮਤਲਬ ਜੋ ਵੀ ਮੁੰਡੇ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਫੋਟੋ ਪਾਉਂਦੇ ਆ, ਹਾਂ, ਤੇ ਫੇਸਬੁੱਕ ਤੇ ਪਾਉਂਦੇ ਆ, ਹਾਂ, ਤੇ ਇਹਨਾਂ ਨੇ ਇੱਕ ਦੂਜੇ ਨਾਲ ਆਪਸ ਵਿੱਚ ਆਪੇ ਹੀ ਲਾਈਕ ਕਰ ਲਿਆ, ਲਾਈਕ ਕਰ ਲਿਆ।
ਅੱਛਾ, ਅੱਛਾ।
ਤੇ ਇੱਕ ਦੂਜੇ ਨੂੰ ਫਿਰ ਮੁਲਾਕਾਤ ਕਰਨ ਲੱਗ ਪਏ। ਅੱਛਾ। ਇਹ ਬੇਟੀ ਜਿਹੜੀ ਆ, ਦੋ ਵਾਰ ਸਾਡੇ ਘਰੋਂ ਵੀ ਹੋ ਚੁੱਕੀ ਆ, ਆ ਚੁੱਕੀ ਆ। ਅੱਛਾ। ਹਾਂਜੀ।
ਬਹੁਤ ਅੱਛੀ ਗੱਲ ਹੈ ਤੇ ਬਹੁਤ ਅੱਛਾ ਕਿ ਬੇਟੀ ਨੇ ਵੀ ਇਸ ਬਾਣੀ ਨੂੰ ਉਹ ਮਤਲਬ ਐਕਸੈਪਟ ਕੀਤਾ ਆ ਤੋ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਤੇ ਬੜੀ ਖੁਸ਼ੀ ਗੱਲ ਹੈ ਜੀ। ਤੇ ਉਹ ਲੋ ਜੀ, ਇਹ ਜਥੇ ਨਾਲ ਸੰਬੰਧਿਤ ਤੁਸੀਂ ਦੱਸੋ ਜੀ, ਤੁਹਾਡੇ ਨਾਲ ਇਹ ਸੰਪਰਕ ਕਿਵੇਂ ਆਇਆ ਸਿਮਰਨਜੀਤ ਸਿੰਘ ਜੀ?
ਮਨਜੀਤ ਸਿੰਘ ਨਾ ਜੀ, ਇਹ ਸਾਡੀ ਇੱਥੇ ਸੰਸਥਾ ਚੱਲਦੀ ਹੈ ਪਿੰਡ ਦੌਲਤਪੁਰ 'ਚ ਤੇ ਉੱਥੇ ਗੁਰਬਾਣੀ ਦਾ ਪ੍ਰਚਾਰ, ਗੁਰਬਾਣੀ ਸਿਖਾਲੀ ਜਾਂਦੀ ਹੈ, ਸੰਸਥਾ ਦਿੱਤੀ ਜਾਂਦੀ ਹੈ ਹਰ ਚੀਜ਼ ਦੀ, ਗੱਤਕਾ, ਘੋਲ ਕਬੱਡੀ, ਇਹ ਬੱਚਿਆਂ ਨੂੰ ਤੇ ਬੱਚੀਆਂ ਨੂੰ ਉੱਥੇ ਡੇਲੀ ਸ਼ਾਮ ਨੂੰ 1 ਘੰਟਾ ਸੰਸਥਾ ਦਿੱਤੀ ਜਾਂਦੀ ਆ। ਤੇ ਜਦੋਂ ਪਿੰਡ ਪਿੰਡ ਲਾਗੇ ਪਿੰਡਾਂ ਦੇ ਵਿੱਚ ਆਵਾਜ਼ ਦਵਾਈ ਆ ਵੀ ਇੱਥੇ ਸੰਸਥਾ ਖੁੱਲ੍ਹੀ ਆ ਤੇ ਨਿਹੰਗ ਸਿੰਘ ਗੱਤਕਾ ਫ੍ਰੀ ਸਿਖਾਉਂਦੇ ਨੇ ਤੇ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ ਤੇ ਬੱਚਿਆਂ ਨੂੰ ਭੇਜੋ। ਇਹ ਫਿਰ ਸੰਸਥਾ ਦੇ ਵਿੱਚ ਇੱਦਾਂ ਸੁਣ ਕੇ ਆ ਗਏ। ਇਹਨਾਂ ਨੇ ਆ ਕੇ ਫਿਰ ਵੇਖਿਆ ਵੀ ਸਹੀ ਹੈ ਢੰਗ ਇਹ। ਇਹਨਾਂ ਨੇ ਬਾਣੀ ਦੀ ਸੰਸਥਾ ਲਈ। ਸੰਥਿਆ ਲੈ ਕੇ ਤੇ ਫਿਰ ਇਹਨਾਂ ਨੂੰ ਥੋੜ੍ਹਾ ਜਿਹਾ ਮਨ 'ਚ ਫੁਰਨਾ ਉੱਠਿਆ ਵੀ ਮੈਂ ਵੀ ਬਾਣਾ ਪਾਵਾਂ ਤੇ ਬਾਣਾ ਪਾ ਕੇ ਤੇ ਫਿਰ ਆਪਾਂ ਗੁਰੂ ਵਾਲੇ ਬਣੀਏ। ਇਹਨਾਂ ਨੇ ਫਿਰ ਬਾਣਾ ਧਾਰਨ ਕੀਤਾ, ਅੰਮ੍ਰਿਤ ਛਕਾਇਆ, ਬਾਣਾ ਧਾਰਨ ਕੀਤਾ। ਬਾਣਾ ਧਾਰਨ ਕਰਕੇ ਤੇ ਫਿਰ ਇਹਨਾਂ ਨੇ ਰਹਿਤ ਮਰਯਾਦਾ ਜਿਹੜੀ ਆ, ਉਹ ਸਾਡੇ ਜਥੇਦਾਰ ਬਾਬਾ ਬਲਜਿੰਦਰ ਸਿੰਘ ਜੀ ਮਹਾਂਕਾਲ, ਪਿੰਡ ਦੌਲਤਪੁਰ, ਤੇ ਉੱਥੇ ਸਾਡੀ ਛਾਉਣੀ ਆ ਤੇ ਉੱਥੇ ਫਿਰ ਇਹ ਆਉਣ ਲੱਗੇ ਤੇ ਸਾਡੇ ਨਾਲ ਇਹਨਾਂ ਦਾ ਸੰਪਰਕ ਹੋ ਗਿਆ।
ਬਹੁਤ ਅੱਛੀ ਗੱਲ, ਬਹੁਤ ਅੱਛੀ ਗੱਲ, ਬਹੁਤ ਅੱਛੀ ਸੰਸਥਾ ਹੈ ਔਰ ਪਰਉਪਕਾਰ ਕਰੇ। ਇਹ ਫਿਰ ਜੇ ਵਿਆਹ ਤੁਸੀਂ ਦੇਖ ਰਹੇ ਇਹਨਾਂ ਨੇ ਕਿਆ ਕੀਤਾ ਜਵਾਜ ਹੈ ਨਾ, ਤੁਹਾਨੂੰ ਕਿਵੇਂ ਲੱਗ ਰਿਹਾ ਕਿ ਕਿਸ ਤਰ੍ਹਾਂ ਹੈ ਲੱਗ ਰਿਹਾ ਤੁਹਾਨੂੰ ਵਿਆਹ?
ਵੇਖੋ ਜੀ, ਬੱਚਾ ਆਂਹਦਾ ਇਹ ਵੀ ਆਪਾਂ ਪੂਰੀ ਰਹਿਤ ਮਰਯਾਦਾ ਦੇ ਨਾਲ ਹੀ ਆਪਾਂ ਵਿਆਹ ਕਰਨਾ ਵਾ ਤੇ ਆਪਾਂ ਬੈਠ ਕੇ ਗੁਰਮਤਾ ਕੀਤਾ ਵੀ ਠੀਕ ਹੈ, ਜੇ ਤੂੰ ਰਹਿਤ ਮਰਯਾਦਾ ਦੇ ਅਨੁਸਾਰ ਚੱਲਦੇ ਹੋ ਤੇ ਵਿਆਹ ਵੀ ਇਸੇ ਤਰ੍ਹਾਂ ਹੋਣਾ ਚਾਹੀਦਾ। ਇਸ ਕਰਕੇ ਬੱਚੇ ਦੇ ਨਾਲ ਬਾਬਾ ਬਲਜਿੰਦਰ ਸਿੰਘ ਜੀ ਜਥੇਦਾਰ ਮਹਾਂਕਾਲ, ਪਿੰਡ ਦੌਲਤਪੁਰ, ਬਾਬਾ ਜ਼ੋਰਾਵਰ ਸਿੰਘ ਦੇ ਨਾਂ ਤੇ ਮਿਸਲ ਮਿਲੀ ਆ ਇਹਨਾਂ ਨੂੰ, ਬੁੱਢੇ ਦਲ ਨਾਲ ਸੰਬੰਧ ਸਨੇ ਕਰੋੜੀ। ਤੇ ਇਹ ਕਰਕੇ ਬੱਚੇ ਦੀ ਰਹਿਤ ਮਰਯਾਦਾ ਦੇ ਨਾਲ ਹੀ ਅਸੀਂ ਵਿਆਹੁਣ ਆਏ ਹਾਂ ਤੇ ਜਥਾ ਉਹਨਾਂ ਦੇ ਨਾਲ ਆਇਆ।
ਬਹੁਤ ਬੜੀ ਗੱਲ, ਬਹੁਤ ਖੁਸ਼ੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ ਔਰ ਤੁਹਾਡੇ ਜਥੇ ਨੂੰ ਵੀ ਜੀ। ਮੈਨੂੰ ਬੜਾ
ਬਾਕੀ ਵੇਖੋ ਜੀ, ਗੁੱਡੀ ਵੀ ਅਗਾੜੀ ਰਹਿਤ ਮਰਯਾਦਾ ਵਾਲੀ ਆ।
ਹਾਂਜੀ, ਹਾਂਜੀ, ਬਿਲਕੁਲ ਜੀ।
ਤੇ ਪਤਾ ਲੱਗਾ ਵੀ ਅਗਾੜੀ ਗੁੱਡੀ ਵੀ ਰਹਿਤ ਮਰਯਾਦਾ ਵਾਲੀ ਤੇ ਬਹੁਤ ਖੁਸ਼ੀ ਹੋਈ ਆ।
ਹਾਂਜੀ, ਬਿਲਕੁਲ ਖੁਸ਼ੀ ਦੀ।
ਗੁਰੂ ਘਰ 'ਚ ਜਿਹੜੇ ਗ੍ਰੰਥੀ, ਉਹਨਾਂ ਨੂੰ ਬੜੀ ਖੁਸ਼ੀ ਆਈ ਆ ਵੀ ਬਾਣੀ ਵਾਲੇ ਸਿੰਘ ਆਏ ਨੇ, ਜਥਾ ਆਇਆ ਵਾ।
ਹਾਂਜੀ, ਹਾਂਜੀ।
ਤੇ ਗੁੱਡੀ ਨੂੰ ਪੂਰੀ ਰਹਿਤ ਮਰਯਾਦਾ ਦੇ ਨਾਲ ਵਿਆਹ ਕੇ ਤੇ ਲੈ ਚੱਲੇ।
ਮੈਂ ਵੀ ਇਹ ਚੀਜ਼ ਦੇਖ ਕੇ, ਰਹਿਤ ਮਰਿਆਦਾ ਦੇਖ ਕੇ, ਬਾਣੀ ਨੂੰ ਦੇਖ ਕੇ, ਔਰ ਮੈਂ ਤਾਂ ਹੀ ਪ੍ਰਭਾਵਿਤ ਹੋ ਕੇ ਮੈਂ ਆਇਆ ਤੇ ਵਿਆਹ ਤੇ ਨਾਲ ਕੇ ਬਣਾ ਕੇ ਮੈਂ ਸਾਰੇ ਮਤਲਬ।